ਪਾਤਾਲਾ ਪਾਤਾਲ ਲੱਖ,
ਪਾਤਾਲਾ ਪਾਤਾਲ ਲਖ।
ਆਗਾਸਾ ਆਗਾਸ,
ਆਗਾਸਾ ਆਗਾਸ।
ਓੜਕ ਓੜਕ,
ਓੜਕ ਓੜਕ।
ਭਾਲ ਥਕੇ, ਵੇਦ ਕਹਨ ਇਕ ਬਾਤ,
ਭਾਲ ਥਕੇ। ਵੇਦ ਕਹਨ ਇਕ ਬਾਤ।
ਸਹਸ ਅਠਾਰਹ,
ਸਹਸ ਅਠਾਰਹ।
ਸਹਿਸ ਨਹੀਂ ਕਹਿਣਾ, ਫਿਰ ਸੱਸੇ ਨੂੰ ਦਲਾਈਆਂ ਲੱਗਦੇ, ਤਿੰਨੇ ਅੱਖਰ ਮੁਕਤੇ ਆ, ਮੁਕਤੇ ਹੀ ਰੱਖਣੇ। ਸਹਸ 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 ਅਠਾਰਹ,
ਸਹਸ। ਸਹਸ। ਸਹਸ ਅਠਾਰਹ।
ਕਹਨ ਕਤੇਬਾ, ਅਸਲੂ ਏਕੋ ਧਾਤ,
ਕਹਨ ਕਤੇਬਾ। ਅਸਲੂ ਏਕੋ ਧਾਤ।
ਲੇਖਾ ਹੋਏ ਤਾਂ ਲਿਖੀਐ,
ਲੇਖਾ ਹੋਏ ਤਾ ਲਿਖੀਐ।
ਲੇਖੈ ਹੋਏ ਵਿਨਾਸ਼,
ਲੇਖਾ ਹੋਏ ਵਿਨਾਸ਼।
ਨਾਨਕ ਵੱਡਾ ਆਖੀਐ,
ਨਾਨਕ ਵੱਡਾ ਆਖੀਐ।
ਵੱਡਾ ਨਹੀਂ ਕਹਿਣਾ, ਢੱਡਾ ਅੱਖਰ ਨਹੀਂ ਬੋਲਣਾ, ਡੱਡਾ ਬੋਲਣਾ। ਵੱਡਾ ਨਹੀਂ ਕਹਿਣਾ, ਵੱਡਾ ਪੋਲਾ ਜਿਹਾ ਬੋਲਣਾ, ਵੱਡਾ ਵੱਡਾ ਨਾਨਕ ਵੱਡਾ ਆਖੀਐ,
ਵੱਡਾ ਵੱਡਾ। ਨਾਨਕ ਵੱਡਾ ਆਖੀਐ।
ਆਪੇ ਜਾਣੈ ਆਪ,
ਆਪੇ ਜਾਣੈ ਆਪ।
ਸਾਲਾਹੀ ਸਾਲਾਹੇ,
ਸਾਲਾਹੀ ਸਾਲਾਹੇ।
ਸਾਲਾਹੇ, ਹਾਹੇ ਸਿਹਾਰੀ ਹੇ, ਸਾਲਾਹੇ ਸਾਲਾਹੀ ਸਾਲਾਹੇ,
ਸਾਲਾਹੇ। ਸਾਲਾਹੇ। ਸਾਲਾਹੀ ਸਾਲਾਹੇ।
ਏਤੀ ਸੁਰਤ ਨਾ ਪਾਈਆ।
ਏਤੀ ਸੁਰਤ ਨਾ ਪਾਈਆ।
ਸਾਰੇ ਗੁਰੂ ਗ੍ਰੰਥ ਸਾਹਿਬ ਦੇ ਤੇ ਨੰਨਾ ਸ਼ਬਦ ਦੇ ਤੱਤਾ ਅੱਖਰ ਤਰੀਕ ਤਕਰੀਬਨ ਮੁਕਤੇ ਹੀ ਆਉਂਦੇ। ਇਹਨੂੰ ਨੰਨੇ ਨੂੰ ਤੇ ਤੱਤੇ ਨੂੰ ਕੰਨਾ ਲਾ ਕੇ ਬੋਲਣਾ, ਤੱਤੇ ਕੰਨਾ ਤਾ, ਨੰਨੇ ਕੰਨਾ ਨਾ, ਲੰਮੀ ਆਵਾਜ਼ ਕਰਕੇ ਬੋਲਣਾ। ਏਤੀ ਸੁਰਤ ਨਾ ਪਾਈਆ,
ਏਤੀ ਸੁਰਤ ਨਾ ਪਾਈਆ।
ਨਦੀਆਂ ਅਤੈ ਵਾਹ,
ਨਦੀਆਂ ਅਤੈ ਵਾਹ।
ਹਾਹਾ ਮੁਕਤਾ ਵਾਹ, ਵਾਹ, ਨਦੀਆਂ ਅਤੈ ਵਾਹ,
ਵਾਹ। ਵਾਹ। ਨਦੀਆਂ ਅਤੈ ਵਾਹ।
ਪਵਹਿ ਸਮੁੰਦ ਨਾ ਜਾਣੀਅਹਿ,
ਪਵਹਿ ਸਮੁੰਦ ਨਾ ਜਾਣੀਆ ਹੈ।
ਸਮੁੰਦ ਸਾਹ ਸੁਲਤਾਨ,
ਸਮੁੰਦ ਸਾਹ ਸੁਲਤਾਨ।
ਸੱਸੇ ਨੂੰ ਕੜਾ ਸੁਲਤਾਨ, ਗਿਰਹਾ ਸੇਤੀ ਮਾਲ ਧਨ,
ਸੁਲਤਾਨ। ਗਿਰਹਾ ਸੇਤੀ ਮਾਲ ਧਨ।
ਕੀੜੀ ਤੋਲੇ ਨਾ ਹੋਵਨੀ,
ਕੀੜੀ ਤੁਲ ਨਾ ਹੋਵਨੀ।
ਜੇ ਤਿਸ ਮਨਹੁ ਨਾ ਵੀਸਰਹਿ,
ਜੇ ਤਿਸ ਮਨ ਹੋ ਨਾ ਵੀਸਰਹਿ।
ਅੰਤ ਨਾ ਸਿਫਤੀ, ਕਹਿਨ ਨਾ ਅੰਤ,
ਅੰਤ ਨਾ ਸਿਫਤੀ। ਕਹਿਣ ਨਾ ਅੰਤ।
ਅੰਤ ਨਾ ਕਰਣੈ,
ਅੰਤ ਨਾ ਕਰਣਾ।
ਨਾਣੇ ਨੂੰ ਦਲਾਈਆਂ ਕਰਣੈ, ਦੇਣ ਨਾ ਅੰਤ,
ਕਰਣਾ।
ਦੇਣ ਨਾ ਅੰਤ।
ਅੰਤ ਅੰਤ ਨਾ ਵੇਖਣ,
ਅੰਤ ਨਾ ਵੇਖਣ।
ਸੁਣਨੇ ਨਾ ਅੰਤ।
ਸੁਣਨ ਨਾ ਅੰਤ।
ਦੋਵੇਂ ਨਾਣੀਆਂ ਸੁਣਨ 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 ਨਾ ਅੰਤ।
ਸੁਣਨ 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 ਨਾ ਅੰਤ।
ਅੰਤ ਨਾ ਜਾਪੈ, ਕਿਆ ਮਨ ਮੰਤ।
ਅੰਤ ਨਾ ਜਾਪੈ। ਕਿਆ ਮਨ ਮੰਤ।
ਅੰਤ ਨਾ ਜਾਪੈ,
ਅੰਤ ਨਾ ਜਾਪੈ।
ਕੀਤਾ ਆਕਾਰ।
ਕੀਤਾ ਆਕਾਰ।
ਅੰਤ ਨਾ ਜਾਪੈ,
ਅੰਤ ਨਾ ਜਾਪੈ।
ਪਾਰਾਵਾਰ।
ਪਾਰਾਵਾਰ।
ਅੰਤ ਕਾਰਣ ਕੇਤੇ ਬਿਲ ਲਾਹੇ,
ਅੰਤ ਕਾਰਣ। ਕੇਤੇ ਬਿਲਲਾਹੇ।
ਤਾ ਕੇ ਅੰਤ
ਤਾ ਕੇ ਅੰਤ
ਨਾ ਪਾਏ ਜਾਹੇ।
ਨਾ ਪਾਏ ਜਾਹੇ।
ਇਹੋ ਅੰਤ
ਇਹੋ ਅੰਤ
ਨਾ ਜਾਣੈ ਕੋਏ,
ਨਾ ਜਾਣੈ ਕੋਏ।
ਬਹੁਤਾ ਕਹੀਐ।
ਬਹੁਤਾ ਕਹੀਐ।
ਹਾਹੇ ਨੂੰ ਕੜਾ ਬਹੁਤਾ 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 ਕਹੀਐ, ਬਹੁਤਾ ਹੋਏ।
ਬਹੁਤਾ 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 ਕਹੀਐ। ਬਹੁਤਾ ਹੋਏ।
ਵੱਡਾ ਸਾਹਿਬ, ਫੇਰ ਵੱਡੇ ਦੀ ਆਵਾਜ਼ ਆਉਂਦੀ ਆ, ਢੱਡਾ ਅੱਖਰ ਨਹੀਂ ਬੋਲਣਾ, ਡੱਡਾ ਬੋਲਣਾ, ਵੱਡਾ ਪੋਲਾ ਜਿਹਾ ਬੋਲਣਾ, ਵੱਡਾ ਸਾਹਿਬ।
ਵੱਡਾ ਸਾਹਿਬ। ਵੱਡਾ ਸਾਹਿਬ।
ਸਾਹਿਬ ਸਾਹਿਬ ਵੱਡਾ ਸਾਹਿਬ।
ਸਾਹਿਬ ਸਾਹਿਬ। ਵੱਡਾ ਸਾਹਿਬ।
ਉੱਚਾ ਥਾਉ, ਉੱਚੇ ਉੱਪਰ, ਉੱਚਾ ਨਾਉ, ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕਉ,
ਉੱਚੇ ਥਾਉ। ਉੱਚੇ ਉੱਪਰ। ਉੱਚਾ ਨਾਉ। ਏਵਡ ਉੱਚਾ। ਹੋਵੈ ਕੋਏ। ਤਿਸ ਉੱਚੇ ਕਉ
ਊੜੇ ਨੂੰ ਕੜਾ ਕਉ, ਜਾਣੈ ਸੋਏ।
ਕਉ ਜਾਣੈ ਸੋਏ।
ਜੇਵਡ ਆਪ
ਜੇਵਡ ਆਪ।
ਜਾਣੈ ਆਪ ਆਪ।
ਜਾਣੈ ਆਪ ਆਪ।
ਨਾਨਕ ਨਦਰੀ
ਨਾਨਕ ਨਦਰੀ।
ਕਰਮੀ ਦਾਤ,
ਕਰਮੀ ਦਾਤ।
ਬਹੁਤਾ ਕਰਮ ਲਿਖਿਆ ਨਾ ਜਾਏ।
ਬਹੁਤਾ ਕਰਮ। ਲਿਖਿਆ ਨਾ ਜਾਏ।
ਵੱਡਾ ਦਾਤਾ ਤਿਲ ਨਾ ਤਮਾਏ,
ਵੱਡਾ ਦਾਤਾ। ਤਿਲ ਨਾ ਤਮਾਏ।
ਕੇਤੇ ਮੰਗਹਿ ਹਾਹੇ ਸਿਹਾਰੀ ਹੇ ਮੰਗਹਿ ਮੰਗਹਿ ਕੇਤੇ ਮੰਗਹਿ ਜੋਧ ਅਪਾਰ,
ਕੇਤੇ ਮੰਗਹਿ। ਮੰਗਹਿ ਮੰਗਹਿ। ਕੇਤੇ ਮੰਗਹਿ। ਜੋਧ ਆਪਾਰ।
ਕੇਤਿਆ ਗਣਤ ਨਹੀਂ ਵਿਚਾਰ।
ਕੇਤਿਆ ਗਣਤ ਨਹੀਂ ਵਿਚਾਰ।
ਵਾਵੇ ਨੂੰ ਬਿਹਾਰੀ ਆ ਵਿਚਾਰ।
ਵਿਚਾਰ।
ਕੇਤੇ ਖਾਪੇ ਟੁੱਟਹਿ ਵੇਕਾਰ,
ਕੇਤੇ ਖਬ ਤੁਟਹਿ ਵੇਕਾਰ।
ਕੇਤੇ ਲੈ ਲੈ ਮੁਕਰ ਪਾਹੇ,
ਕੇਤੇ ਲੈ ਲੈ ਮੁਕਰ ਪਾਹੇ।
ਕੇਤੇ ਮੂਰਖ
ਕੇਤੇ ਮੂਰਖ
ਖਾਹੀ ਖਾਹੇ, ਕੇਤਿਆ ਦੂਖ ਭੂਖ ਸਦ ਮਾਰ।
ਖਾਹੀ ਖਾਹੇ। ਕੇਤਿਆ ਦੁਖ।
ਰਲ ਕੇ ਬੋਲੋ। ਸਦ ਸ਼ਬਦ ਵੱਖਰਾ ਤੇ ਮਾਰ ਸ਼ਬਦ ਵੱਖਰਾ ਬੋਲਣਾ। ਦੂਖ ਭੂਖ ਸਦ ਮਾਰ।
ਦੂਖ ਭੂਖ ਸਦ ਮਾਰ।
ਸਦ ਸ਼ਬਦ ਪੋਲਾ ਜਿਹਾ ਬੋਲਣਾ, ਸਦ ਮਾਰ।
ਸਦ ਮਾਰ।
ਇਹ ਭੇ ਦਾਤ ਤੇਰੀ।
ਇਹ ਭੇ ਦਾਤ ਤੇਰੀ।
ਇਹ ਹਾਹੇ ਸਿਹਾਰੀ ਹੇ, ਇਹ ਭੇ, ਛੋਟੀ ਜਿਹੀ ਆਵਾਜ਼ ਬੋਲਣੀ, ਭੱਬੇ ਸਿਹਾਰੀ ਭੇ, ਇਹ ਭੇ ਦਾਤ ਤੇਰੀ।
ਇਹ ਇਹ ਭੇ ਭੇ ਇਹ ਭੇ ਦਾਤ ਤੇਰੀ।
ਇੱਥੇ ਵਿਸਰਾਮ ਲਾਉਣਾ। ਦਾਤਾਰ
ਦਾਤਾਰ।
ਬੰਦ ਖਲਾਸੀ।
ਬੰਦ ਖਲਾਸੀ।
ਭਾਣੈ ਹੋਏ।
ਭਾਣੈ ਹੋਏ।
ਹੋਰ ਆਖੇ ਨਾ ਸਕੈ ਕੋਏ।
ਹੋਰ। ਆਖ ਨਾ ਸਕੈ ਕੋਏ।
ਜੇ ਕੋ ਖਾਇਕ।
ਜੇ ਕੋ ਖਾਇਕ।
ਆਖਣ ਪਾਏ।
ਆਖਣ ਪਾਏ।
ਉਹ ਜਾਣੈ।
ਉਹ ਜਾਣੈ।
ਉਹ ਹਾਹੇ ਨੂੰ ਕੜਾ ਉਹ ਉਹ ਜਾਣੈ।
ਉਹ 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 ਜਾਣੈ।
ਜੇਤੀਆ ਮੋਹਿ ਖਾਏ।
ਜੇਤੀਆ ਮੋਹਿ ਖਾਏ।
ਆਪੇ ਜਾਣੈ।
ਆਪੈ ਜਾਣੈ।
ਆਪੇ ਦੇ।
ਆਪੇ ਦੇ।
ਈੜੀ ਨੂੰ ਸਿਹਾਰੀ ਆ ਦੇ।
ਦੇ।
ਆਪੇ ਦੇ।
ਆਪੇ ਦੇ।
ਆਖਹਿ ਸੇ।
ਆਖਹਿ ਸੇ।
ਛੋਟੀ ਜਿਹੀ ਆਵਾਜ਼ ਆਖਹਿ ਸੇ।
ਆਖਹਿ ਸੇ।
ਭੇ ਕੇਈ ਕੇ।
ਭੇ ਕੇਈ ਕੇ।
ਕੇ ਈੜੀ ਨੂੰ ਸਿਹਾਰੀ ਆ ਕੇ।
ਕੇ। ਕੇ।
ਜਿਸ ਨੂੰ ਬਖਸ਼ੇ।
ਜਿਸ ਨੂੰ ਬਖਸ਼ੇ।
ਸਿਫਤ ਸਾਲਾਹ।
ਸਿਫਤ ਸਾਲਾਹ।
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 ਨਾਨਕ ਪਾਤਿ ਸਾਹੀ ਪਾਤਿ ਸਾਹੋ।
ਨਾਨਕ। ਪਾਤ ਸਾਹੀ ਪਾਤ ਸਾਹੋ।
ਤੱਤੇ ਨੂੰ ਸਿਹਾਰੀ ਆ ਪਾਤੇ ਸਿਹਾਰੀ ਬੋਲਣੀ ਆ ਪਾਤਿ ਸਾਹੀ।
ਪਾਤ। ਪਾਤ ਸਾਹੀ।
ਪਾਤਿ ਸਾਹੋ।
ਪਾਤ ਸਾਹੋ।
ਅਮੁੱਲ ਗੁਣ।
ਅਮੁੱਲ ਗੁਣ।
ਅਮੁੱਲ ਵਾਪਾਰ।
ਅਮੁੱਲ ਵਾਪਾਰ।
ਅਮੁੱਲ ਵਾਪਾਰੀਏ।
ਅਮੁੱਲ ਵਾਪਾਰੀਏ।
ਵਾਵੇ ਨੂੰ ਕੰਨਾਂ ਲਾ ਕੇ ਬੋਲਣਾ ਵਾਪਾਰੀਏ।
ਵਾਪਾਰੀਏ।
ਅਮੁੱਲ ਵਾਪਾਰੀਏ।
ਅਮੁੱਲ ਵਾਪਾਰੀਏ।
ਅਮੁੱਲ ਭੰਡਾਰ।
ਅਮੁੱਲ ਭੰਡਾਰ।
ਅਮੁੱਲ ਆਵਹਿ।
ਅਮੁੱਲ ਆਵਹਿ।
ਅਮੁੱਲ ਲੈ ਜਾਹੇ।
ਅਮੁੱਲ ਲੈ ਜਾਹੇ।
ਅਮੁੱਲ ਭਾਏ।
ਅਮੁੱਲ ਭਾਏ।
ਅਮੁੱਲਾ ਸਮਾਹੇ।
ਅਮੁੱਲਾ ਸਮਾਹੇ।
ਅਮੁੱਲ ਧਰਮ।
ਅਮੁੱਲ ਧਰਮ।
ਅਮੁੱਲ ਦੀਵਾਨ।
ਅਮੁੱਲ ਦੀਵਾਨ।
ਅਮੁੱਲ ਤੁਲ।
ਅਮੁੱਲ ਤੁਲ।
ਅਮੁੱਲ ਪਰਵਾਣ।
ਅਮੁੱਲ ਪਰਵਾਣ।
ਅਮੁੱਲ ਬਖਸ਼ੀਸ।
ਅਮੁੱਲ ਬਖਸ਼ੀਸ।
ਅਮੁੱਲ ਨੀਸਾਣ।
ਅਮੁੱਲ ਨੀਸਾਣ।
ਨੰਨੇ ਨੂੰ ਬਿਹਾਰੀ ਆ, ਨੰਨੇ ਬਿਹਾਰੀ ਨੀ ਨੀਸਾਣ।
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 ਅਮੁੱਲ ਕਰਮ।
ਅਮੁੱਲ ਕਰਮ।
ਅਮੁੱਲ ਫੁਰਮਾਨ।
ਅਮੁੱਲ ਫੁਰਮਾਨ।
ਫੱਫੇ ਨੂੰ ਔਂਕੜਾ ਫੁਰਮਾਨ।
ਫੁਰਮਾਨ।
ਅਮੁੱਲੋ ਅਮੁੱਲ।
ਅਮੁੱਲੋ ਅਮੁੱਲ।
ਆਖਿਆ ਨਾ ਜਾਏ।
ਆਖਿਆ ਨਾ ਜਾਏ।
ਆਖੇ ਆਖੇ।
ਆਖ ਆਖ।
ਰਹੇ ਲਿਵ ਲਾਏ।
ਰਹੇ ਲਿਵ ਲਾਏ।
ਆਖੇ ਵੇਦ ਪਾਠ ਪੁਰਾਣ।
ਆਖੇ। ਵੇਦ ਪਾਠ ਪੁਰਾਣ।
ਪ੍ਰਾਣ ਨਹੀਂ ਕਹਿਣਾ, ਪੁਰਾਣ।
ਪੁਰਾਣ।
ਪੱਪੇ ਨੂੰ ਔਂਕੜਾ, ਪੱਪੇ ਔਂਕੜ ਪੁ, ਪੁਰਾਣ।
ਪੁਰਾਣ।
ਵੇਦ ਪਾਠ ਪੁਰਾਣ।
ਵੇਦ ਪਾਠ ਪੁਰਾਣ।
ਆਖੇ ਪੜੇ ਕਰਹਿ ਵਖਿਆਣ।
ਆਖੇ। ਪੜੇ ਕਰਹਿ ਵਖਿਆਣ।
ਕਰਹਿ ਹਾਹੇ ਨੂੰ ਸਿਹਾਰੀ ਆ, ਕਰਹਿ।
ਕਰਹਿ। ਕਰਹਿ।
ਪੜੇ ਕਰਹਿ ਵਖਿਆਣ।
ਪੜੇ ਕਰਹਿ ਵਖਿਆਣ।
ਆਖੇ ਬਰਮੇ।
ਆਖਹਿ ਬਰਮੇ।
ਆਖੇ ਇੰਦ।
ਆਖਹਿ ਇੰਦ।
ਆਖਹਿ ਗੋਪੀ।
ਆਖਹਿ ਗੋਪੀ।
ਤੈ ਗੋਵਿੰਦ।
ਤੈ ਗੋਵਿੰਦ।
ਆਖਹਿ ਈਸਰ।
ਆਖਹਿ ਈਸਰ।
ਆਖਹਿ ਸਿੱਧ।
ਆਖਹਿ ਸਿੱਧ।
ਆਖਹਿ ਕੇਤੇ ਕੀਤੇ ਬੁੱਧ।
ਆਖਹਿ। ਕੇਤੇ ਕੀਤੇ ਬੁੱਧ।
ਆਖਹਿ ਦਾਨਵ।
ਆਖਹਿ ਦਾਨਵ।
ਆਖਹਿ ਦੇਵ।
ਆਖਹਿ ਦੇਵ।
ਆਖਹਿ ਸੁਰ ਨਰ।
ਆਖਹਿ ਸੁਰ ਨਰ।
ਵੱਖਰੇ ਵੱਖਰੇ, ਸੁਰ ਵੱਖਰਾ ਨਰ ਵੱਖਰਾ। ਆਖਹਿ ਸੁਰ ਨਰ।
ਆਖਹਿ ਸੁਰ ਨਰ।
ਮੋਨੇ ਜਨ ਸੇਵ।
ਮਨ ਜਨ ਸੇਵ।
ਵੱਖਰੇ ਵੱਖਰੇ ਸ਼ਬਦ ਬੋਲਣੇ ਆ, ਪੋਲਾ ਜਿਹਾ ਬੋਲਣਾ। ਮੋਨੇ ਜਨ ਸੇਵ।
ਮਨ ਜਨ ਸੇਵ।
ਕੇਤੇ ਆਖਹਿ।
ਕੇਤੇ ਆਖਹਿ।
ਆਖਣ ਪਾਹੇ।
ਆਖਣ ਪਾਹੇ।
ਕੇਤੇ ਕਹੇ ਕਹੇ।
ਕੇਤੇ ਕਹੇ ਕਹੇ।
ਕਹੇ ਕਹੇ।
ਕਹੇ ਕਹੇ।
ਹਾਹੇ ਨੂੰ ਸਿਹਾਰੀ ਆ, ਕੇਤੇ ਕਹੇ ਕਹੇ।
ਕੇਤੇ ਕਹੇ ਕਹੇ।
ਓਠੇ ਓਠੇ ਜਾਹੇ।
ਉਠ ਉਠ ਜਾਹੇ।
ਏਤੇ ਕੀਤੇ।
ਏਤੇ ਕੀਤੇ।
ਹੋਰ ਕਰੇਹ।
ਹੋਰ ਕਰੇ।
ਰਾਰੇ ਦੀ ਆਵਾਜ਼ ਲੰਮੀ ਕਰਕੇ ਥੋੜੀ ਜਿਹੀ ਬੋਲਣੀ, ਕਰੇਹ।
ਕਰੇ।
ਕਰੇਹ।
ਕਰੇ।
ਤਾਂ ਆਖ ਨਾ ਸਕਹਿ।
ਤਾਖ ਨਾ ਸਕਹਿ।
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 ਕੇਈ ਕੇ।
ਕੇਈ ਕੇ।
ਈੜੀ ਨੂੰ ਸਿਹਾਰੀ ਆ, ਕੇ।
ਕੇ।
ਜੇਵਡ ਭਾਵੈ।
ਜੇਵਟ ਭਾਵੈ।
ਤੇਵਡ ਹੋਏ।
ਤੇਵਡ ਹੋਏ।
ਨਾਨਕ ਜਾਣੈ।
ਨਾਨਕ ਜਾਣੈ।
ਸਾਚਾ ਸੋਏ।
ਸਾਚਾ ਸੋਏ।
ਜੇ ਕੋ ਆਖੈ।
ਜੇ ਕੋ ਆਖੈ।
ਬੋਲ ਵਿਗਾੜ।
ਬੋਲ ਵੇਗਾੜ।
ਤਾਂ ਲਿਖੀਐ।
ਤਾਂ ਲਿਖੀਐ।
ਸਿਰ ਗਾਵਾਰਾਂ ਗਾਵਾਰ।
ਸਿਰ ਗਾਵਾਰਾ ਗਾਵਾਰ।
ਗੱਗਿਆਂ ਨੂੰ ਕੰਨਿਆ, ਗਾਵਾਰਾਂ ਗਾਵਾਰ।
ਗਾਵਾਰਾ ਗਾਵਾਰ।
ਸੋ।